ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਅਜਿਹੀਆਂ ਵੀਡੀਓ ਗੇਮਸ ਦੀ ਗੱਲ ਕਰਾਂਗੇ ਜੋ one of the best looking games ਨੇ, ਜੋ ਕਿ ਤੁਸੀਂ ਆਪਣੇ ਐਂਟਰੀ ਜਾਂ ਬਜਟ ਜਾਂ ਲੋ ਐਂਡ ਪੀਸੀ ਤੇ ਚਲਾ ਸਕਦੇ ਹੋ। ਫੋਰ ਐਗਜ਼ਾਮਪਲ, ਉਹ ਪੀਸੀ ਜਿਨ੍ਹਾਂ ਦੇ ਵਿੱਚ G T X ਦਸ ਪੰਜਾਹ ਜਾਂ R X ਪੰਜ ਸੌ ਅੱਸੀ ਜਾਂ R X ਪਚਵੰਜਾ ਸੌ X T, ਜਿਹੜਾ ਕਿ ਗ੍ਰਾਫਿਕਸ ਕਾਰਡ ਮੇਰੇ ਪੀਸੀ ਦੇ ਵਿੱਚ ਸੀਗਾ, ਜਿਨ੍ਹਾਂ ਉੱਤੇ ਮੈਂ ਸਾਰੀਆਂ ਵੀਡੀਓ ਗੇਮਸ ਟੈਸਟ ਕਰੀਆਂ ਨੇ, ਆਪਾਂ ਉਹਨਾਂ ਦੀ ਗੱਲ ਕਰਾਂਗੇ ਜੋ ਇਸ ਗ੍ਰਾਫਿਕਸ ਕਾਰਡਸ ਤੇ ਬੜੇ ਆਰਾਮ ਨਾਲ ਚੱਲ ਪੈਣਗੀਆਂ ਦਸ ਅੱਸੀ ਪੀ ਤੇ। ਤੇ ਨਾਲ ਦੀ ਨਾਲ ਹੀ ਮੈਂ ਤੁਹਾਨੂੰ ਕੁਝ ਟਿਪਸ ਵੀ ਦਊਂਗਾ ਕਿ ਤੁਸੀਂ ਕਿਵੇਂ ਆਪਣੀ ਗ੍ਰਾਫਿਕ ਸੈਟਿੰਗਸ ਚੇਂਜ ਕਰਕੇ ਤੁਸੀਂ ਕਿਵੇਂ ਬੈਲੈਂਸ ਕਰ ਸਕਦੇ ਹੋ ਕਿ ਤੁਹਾਡੀ ਪਰਫਾਰਮੈਂਸ ਵੀ ਵਧੀਆ ਰਹੇ ਤੇ ਤੁਹਾਡੀ ਇਮੇਜ ਕੁਆਲਿਟੀ ਵੀ ਵਧੀਆ ਰਹੇ। ਚਲੋ ਸ਼ੁਰੂ ਕਰੀਏ। ਲਿਸਟ ਤੇ ਨੰਬਰ ਦਸ ਤੇ ਗੇਮ ਆਉਂਦੀ ਆ ਨੀਡ ਫॉर ਸਪੀਡ। ਇਹ ਨੀਡ ਫॉर ਸਪੀਡ ਸੀਰੀਜ਼ ਦਾ ਰੀਬੂਟ ਸੀਗੀ, ਦੁਬਾਰਾ ਤੋਂ ਉਹਨਾਂ ਨੇ ਸੀਰੀਜ਼ ਸ਼ੁਰੂ ਕਰੀ ਸੀ ਦੋ ਹਜ਼ਾਰ ਪੰਦਰਾਂ 'ਚ। ਹਾਲਾਂਕਿ ਗੇਮ ਤੁਹਾਨੂੰ ਉਮਰ ਤੋਂ ਥੋੜ੍ਹੀ ਜਿਹੀ ਪੁਰਾਣੀ ਲੱਗ ਸਕਦੀ ਆ, ਪਰ ਜੇ ਇਹਦੇ ਵਿਜ਼ੂਅਲਸ ਦੀ ਗੱਲ ਕਰੀਏ ਤਾਂ ਅੱਜ ਤੱਕ ਦੀ ਵੀਡੀਓ ਗੇਮਸ ਨੂੰ ਟੱਕਰ ਦਿੰਦੀ ਆ। ਬਹੁਤ ਹੀ ਵਧੀਆ ਗ੍ਰਾਫਿਕਸ ਨੇ। ਇਹ ਗੇਮ ਰਾਤ ਨੂੰ ਸੈੱਟ ਆ, ਸੋ ਹਰ ਵੇਲੇ ਰਾਤ ਹੀ ਰਹਿੰਦੀ ਆ, ਪਰ ਜਿਹੜੀ ਲਾਈਟਿੰਗ ਤੇ ਵਿਜ਼ੂਅਲਸ ਨੇ ਬਹੁਤ ਹੀ ਜ਼ਿਆਦਾ ਵਧੀਆ ਨੇ। ਡਰਾਈਵਿੰਗ ਹਮੇਸ਼ਾ ਦੀ ਤਰ੍ਹਾਂ ਨੀਡ ਫॉर ਸਪੀਡ the arcade ਵੱਲ ਵੱਧ ਧਿਆਨ ਹੁੰਦਾ, ਸਿਮੂਲੇਸ਼ਨ ਵੱਲ ਘੱਟ। ਸੋ ਡਰਾਈਵਿੰਗ ਵਧੀਆ, ਬਟ ਸਟੋਰੀ ਠੀਕ ਠਾਕ ਹੀ ਆ। ਬਟ ਜੇ ਤੁਸੀਂ ਸਿਰਫ ਵਿਜ਼ੂਅਲੀ ਇਸ ਗੇਮ ਨੂੰ ਦੇਖੋ ਤਾਂ one of the best looking game ਆ ਅੱਜ ਦੇ ਟਾਈਮ ਦੇ ਵਿੱਚ ਵੀ। ਨੀਡ ਫॉर ਸਪੀਡ ਦੋ ਹਜ਼ਾਰ ਪੰਦਰਾਂ ਨੂੰ ਆਪਣੇ ਪੀਸੀ ਤੇ ਚਲਾਉਣ ਲਈ ਦੋ ਚੀਜ਼ਾਂ ਧਿਆਨ ਰੱਖਣਾ ਪੈਣਾ ਤੁਹਾਨੂੰ। ਇੱਕ ਤਾਂ ਜਿਹੜਾ ਮੋਸ਼ਨ ਬਲਰ ਆ, ਉਹਨੂੰ ਟਰਨ ਆਫ ਕਰ ਦਿਓ ਤੇ ਟਾਰਗੇਟ ਆ ਜਿਹੜਾ ਤਾਂ ਤੀਹ F P S ਤੇ ਸੈੱਟ ਕਰ ਦਿਓ ਜੇ ਤੁਹਾਨੂੰ ਜ਼ਿਆਦਾ ਸਟਰਗਲ ਹੋ ਰਿਹਾ ਇਸ ਗੇਮ ਨੂੰ ਚਲਾਉਣ ਤੇ, ਕਿਉਂਕਿ ਇਹਦੀ ਆਪਟੀਮਾਈਜੇਸ਼ਨ ਇੰਨੀ ਵਧੀਆ ਨਹੀਂ ਸੀਗੀ। ਤੇ ਤੁਸੀਂ ਰੈਜੂਲੇਸ਼ਨ ਸਕੇਲਿੰਗ ਵਰਤ ਸਕਦੇ ਹੋ, ਇਹ ਡਿਪੈਂਡ ਆ ਤੁਹਾਡੇ ਗ੍ਰਾਫਿਕਸ ਕਾਰਡ ਦੀ ਮੈਮਰੀ ਕਿੰਨੀ ਆ। ਨੰਬਰ ਨੌਂ ਤੇ ਆਉਂਦੀ ਆ ਸਾਈਬਰਪੰਕ ਦੋ ਹਜ਼ਾਰ ਸਤੱਤਰ। ਇਹ ਰੀਸੈਂਟ ਗੇਮ ਆ, ਇਹਨੂੰ ਇੰਨਾ ਜ਼ਿਆਦਾ ਟਾਈਮ ਨਹੀਂ ਹੋਇਆ ਤੇ ਜਦੋਂ ਲਾਂਚ ਹੋਈ ਸੀ ਉਦੋਂ ਬਹੁਤ ਜ਼ਿਆਦਾ ਇਸ਼ੂ ਸੀਗੇ ਇਹਦੇ 'ਚ, ਬਟ ਸਟਿਲ ਜਦੋਂ ਲਾਂਚ ਹੋਈ ਸੀਗੀ, ਇੰਨੇ ਇਸ਼ੂਆਂ ਦੇ ਬਾਵਜੂਦ ਵੀ ਬੈਸਟ ਪਲੇਟਫਾਰਮ ਸੀ ਜਿਹੜਾ ਇਹਨੂੰ ਖੇਡਣ ਦਾ, ਉਹ ਪੀਸੀ ਹੀ ਸੀਗਾ। ਮੈਂ ਇਸ ਗੇਮ ਨੂੰ ਆਪਣੇ ਪਚਵੰਜਾ ਸੌ X T four G B graphics card ਤੇ ਬੜੇ ਆਰਾਮ ਨਾਲ ਖੇਡਿਆ ਸੀਗਾ ਦਸ ਅੱਸੀ ਪੀ ਤੇ, ਤੇ ਤੁਸੀਂ ਚਾਲੀ ਤੋਂ ਪੰਜਾਹ F P S expect ਕਰ ਸਕਦੇ ਹੋ ਆਪਣੀ ਦਸ ਪੰਜਾਹ ਜਾਂ R X ਪੰਜ ਸੌ ਅੱਸੀ ਜਾਂ ਪਚਵੰਜਾ ਸੌ X T ਤੇ। ਇਹ ਗੇਮ ਈਵਨ ਕਿ ਲੋ ਦਸ ਅੱਸੀ ਪੀ ਤੇ ਵੀ ਬਹੁਤ ਜ਼ਿਆਦਾ ਗ੍ਰਾਫਿਕਲੀ ਇੰਪ੍ਰੈਸਿਵ ਆ, ਉਹ ਭਾਵੇਂ ਇਹਦੀ ਸਟੋਰੀ ਹੋਵੇ ਜਾਂ ਗ੍ਰਾਫਿਕਸ ਹੋਣ ਜਾਂ ਸਿਰਫ ਤੁਸੀਂ ਡਰਾਈਵ ਅਰਾਊਂਡ ਹੀ ਕਰਨਾ ਚਾਹੁੰਦੇ ਹੋ ਨਾਈਟ ਸਿਟੀ ਦੇ ਵਿੱਚ। ਇਹ ਹਜੇ ਤੱਕ ਦੀ one of the best looking game ਆ ਜੋ ਤੁਸੀਂ ਆਪਣੇ ਲੋ ਐਂਡ ਪੀਸੀ ਤੇ ਚਲਾ ਸਕਦੇ ਹੋ। ਸੋ ਸਭ ਤੋਂ ਮੇਨ ਚੀਜ਼ ਜਿਹੜੀ ਗ੍ਰਾਫਿਕ ਸੈਟਿੰਗ ਦੇ ਵਿੱਚ ਆ, ਉਹ ਐਫ ਐਸ ਆਰ ਆ। ਜੇ ਤੁਹਾਡੇ ਕੋਲ ਪੁਰਾਣੇ ਗ੍ਰਾਫਿਕਸ ਕਾਰਡ ਨੇ ਜਿਹੜੇ D L S S ਨਹੀਂ ਸਪੋਰਟ ਕਰਦੇ, ਤਾਂ ਐਫ ਐਸ ਆਰ ਜ਼ਰੂਰ ਔਨ ਕਰ ਲਿਓ ਤੇ ਪ੍ਰੀਸੈਟ ਆਪਣੇ ਹਿਸਾਬ ਨਾਲ ਯੂਜ਼ ਕਰ ਲਿਓ। ਪਰਫਾਰਮੈਂਸ ਜਾਂ ਕੁਆਲਿਟੀ, ਜਿਹੜੇ ਵੀ ਪ੍ਰੀਸੈਟ ਤੇ ਤੁਹਾਡਾ ਪੀਸੀ ਆ ਜਿਹੜਾ ਉਹ ਤੀਹ ਤੋਂ ਪੰਤਾਲੀ F P S ਦਿੰਦਾ ਆ। ਤੇ ਕਰਾਊਡ ਡੈਂਸਿਟੀ ਲੋ ਕਰ ਲਿਓ ਤੇ ਜਿਹੜੇ ਓਵਰਆਲ ਗ੍ਰਾਫਿਕਸ ਪ੍ਰੀਸੈਟ ਵੀ ਲੋ ਹੀ ਰੱਖਿਓ ਫॉर ਬੈਸਟ ਪਰਫਾਰਮੈਂਸ। ਨੰਬਰ ਅੱਠ ਤੇ ਆਉਂਦੀ ਹੈ ਬੈਟਮੈਨ ਆਰਖਮ ਨਾਈਟ।
ਬੈਟਮੈਨ ਆਰਖਮ ਨਾਈਟ ਵੀ ਦੋ ਹਜ਼ਾਰ ਪੰਦਰਾਂ ਚ ਆਈ ਸੀ। ਨੀਡ ਫॉर ਸਪੀਡ ਵਾਂਗੂ ਇਹਦੇ ਵਿੱਚ ਵੀ ਹਮੇਸ਼ਾ ਰਾਤ ਹੀ ਰਹਿੰਦੀ ਆ, ਬਟ ਜੇ ਤੁਸੀਂ ਸੁਪਰ ਐਕਸ਼ਨ ਬੈਟਮੈਨ ਗੇਮ ਖੇਡਣੀ ਆ ਤਾਂ ਸਟਿਲ ਇਹ one of the best looking game ਆ। ਈਵਨ ਕਿ ਇਹ ਤੋਂ ਬਾਅਦ ਵੀ ਜਿਹੜੀਆਂ ਗੇਮਾਂ ਆਈਆਂ, ਜਿਵੇਂ ਗੋਥਮ ਨਾਈਟ ਹੋ ਗਈ, ਉਹ ਵੀ ਇਹਨੂੰ ਹਜੇ ਤੱਕ ਟੌਪ ਨਹੀਂ ਕਰ ਪਾਈਆਂ, ਉਹ ਭਾਵੇਂ ਸਟੋਰੀ ਹੋਵੇ ਭਾਵੇਂ ਐਕਸ਼ਨ ਹੋਵੇ। ਇਹਦਾ ਕੰਬੈਟ ਆ ਜਿਹੜਾ ਗੇਮ ਦਾ ਤੇ ਜਿਹੜੇ ਗੈਜਟਸ ਆ, ਤੁਸੀਂ ਲਿਟਰਲੀ ਫੀਲ ਕਰੋਗੇ ਕਿ ਤੁਸੀਂ ਬੈਟਮੈਨ ਹੋ ਇਸ ਗੇਮ ਦੇ ਵਿੱਚ। ਇਹਨੂੰ ਆਪਣੇ ਲੋ ਐਂਡ ਪੀਸੀ ਤੇ ਚਲਾਉਣ ਲਈ ਤੁਸੀਂ ਲੋ ਜਾਂ ਮੀਡੀਅਮ ਪ੍ਰੀਸੈਟ ਯੂਜ਼ ਕਰ ਸਕਦੇ ਹੋ। ਐਕਸਟਰਾ ਇਫੈਕਟ ਆ ਉਹ ਜਿਹੜੇ ਡਿਸੇਬਲ ਕਰ ਸਕਦੇ ਹੋ, ਤੇ ਜੇ ਤੁਸੀਂ ਕੋਈ ਸਟਟਰ ਮਹਿਸੂਸ ਕਰ ਰਹੇ ਹੋ ਤਾਂ ਤੁਸੀਂ ਇਹਦੇ ਐਫ ਪੀ ਐਸ ਵੀ ਲੌਕ ਕਰ ਸਕਦੇ ਹੋ ਤੀਹ ਤੇ। ਨੰਬਰ ਸੱਤ ਤੇ ਆਉਂਦੀ ਆ ਮਾਫੀਆ ਡਿਫੀਨਿਟਿਵ ਐਡੀਸ਼ਨ। ਇੱਕ ਹਿਸਾਬ ਦੇ ਨਾਲ ਉਹਨਾਂ ਨੇ ਮਾਫੀਆ ਨੂੰ ਦੁਬਾਰਾ ਬਣਾਇਆ ਸੀਗਾ, ਸੋ ਇਹਦੇ ਗ੍ਰਾਫਿਕਸ ਆ ਬਹੁਤ ਜ਼ਿਆਦਾ ਹਾਈ ਨੇ ਜੇ ਕੰਪੇਅਰ ਕਰੀਏ ਇਹਦੀ ਪੁਰਾਣੀ ਗੇਮ ਜਿਹੜੀ ਓਰੀਜਨਲ ਸੀਗੀ ਮਾਫੀਆ ਨਾਲੋਂ। ਤੇ ਇਹ ਗੇਮ ਤੁਸੀਂ ਖੇਡ ਸਕਦੇ ਹੋ ਇਹਦੀ ਸਟੋਰੀ ਲਈ, ਇਹਦੇ ਵਿਜ਼ੂਅਲਸ ਲਈ, still one of the best looking game ਆ। ਇਹ ਥੋੜ੍ਹੀ ਜਿਹੀ ਸੀ ਪੀ ਯੂ ਹੈਵੀ ਆ, ਸੋ ਮੇਕ ਸ਼ੋਰ ਕਿ ਤੁਹਾਡਾ ਜਿਹੜਾ ਪ੍ਰੋਸੈਸਰ ਆ ਉਹ ਇਹਦੇ ਕੇਪੇਬਲ ਹੋਵੇ ਚਲਾਉਣ ਲਈ। ਤੇ ਇਹਨੂੰ ਤੁਸੀਂ ਮੀਡੀਅਮ ਤੋਂ ਹਾਈ ਤੇ ਚਲਾ ਸਕਦੇ ਹੋ ਤੇ ਐਕਸਪੈਕਟ ਕਰ ਸਕਦੇ ਹੋ ਅਰਾਊਂਡ ਪੰਤਾਲੀ ਟੂ ਸੱਠ ਐਫ ਪੀ ਐਸ, ਡਿਪੈਂਡ ਆ ਤੁਹਾਡੇ ਜੀ ਪੀ ਯੂ ਦੀ ਵੀ ਰੈਮ ਕਿੰਨੀ ਆ। ਤੇ ਮੋਸ਼ਨ ਬਲਰ ਨੂੰ ਆਫ ਕਰ ਲਿਓ ਤੇ ਡੈਪਥ ਆਫ ਫੀਲਡ we of ਹੀ ਰੱਖਿਓ। ਨੰਬਰ ਛੇ ਤੇ ਆਉਂਦੀ ਆ Call of Duty Modern Warfare ਦੋ ਹਜ਼ਾਰ ਉੱਨੀ ਵਾਲੀ। ਜੇ ਤੁਸੀਂ ਇਹਦੇ ਗ੍ਰਾਫਿਕਸ ਦੇਖੋਗੇ ਤਾਂ ਇਹ ਜਿਹੜੀਆਂ ਰੀਸੈਂਟ ਕਾਲ ਆਫ ਡਿਊਟੀ ਆ ਉਹਨਾਂ ਨੂੰ ਵੀ ਮਾਤ ਪਾਉਂਦੀ ਆ ਕਈ ਏਰੀਏ ਦੇ ਵਿੱਚ, ਉਹ ਭਾਵੇਂ ਨਾਈਟ ਦੇ ਵਿਜ਼ੂਅਲਸ ਹੋਣ ਜਾਂ ਕਈ ਮਿਸ਼ਨਸ ਹੋਣ, ਜਿਵੇਂ ਕਿ ਕਲੀਨ ਹਾਊਸ ਜਿਹੜਾ ਹਜੇ ਤੱਕ ਦਾ one of the best mission ਆ ਕਾਲ ਆਫ ਡਿਊਟੀ the history ਦੇ ਵਿੱਚ। ਬੇਸਿਕਲੀ ਇਹਨਾਂ ਨੇ ਮਿਲਟਰੀ ਦੀ ਰੀਅਲਸਟਿਕ ਟੋਨ ਨੂੰ ਅਡਾਪਟ ਕੀਤਾ ਸੀਗਾ ਇਹਦੇ ਸਟੋਰੀ ਮੋਡ ਦੇ ਵਿੱਚ, ਤੇ ਹਜੇ ਵੀ ਇਹਦਾ ਜਿਹੜਾ ਮਲਟੀਪਲੇਅਰ ਆ ਉਹ ਸਟਿਲ ਔਨ ਆ। ਸੋ ਜੇ ਤੁਸੀਂ ਮਲਟੀਪਲੇਅਰ ਦੇ ਸ਼ੌਕੀਨ ਹੋ ਤਾਂ ਇਸ ਗੇਮ ਨੂੰ ਤੁਸੀਂ ਖੇਡ ਸਕਦੇ ਹੋ। ਇਹਨੂੰ ਆਪਣੇ ਪੀਸੀ ਤੇ ਚਲਾਉਣ ਲਈ ਜਿਹੜਾ ਇਹਦਾ ਟੈਕਸਚਰ ਆ ਉਹ ਲੋਅਰ ਤੇ ਹੀ ਰੱਖਿਓ ਤੇ ਸ਼ੈਡੋਜ਼ ਆ ਉਹਨਾਂ ਨੂੰ ਰਿਡਿਊਸ ਕਰ ਲਿਓ। ਫਿਲਮ ਗ੍ਰੇਨ ਤੇ ਡੈਪਥ ਆਫ ਫੀਲਡ ਨੂੰ ਤਾਂ ਇਹਨੂੰ ਡਿਸੇਬਲ ਹੀ ਕਰ ਲਿਓ for best visuals and performance. Number five ਤੇ ਆਉਂਦੀ ਆ ਗ੍ਰੈਂਡ ਥੈਫਟ ਆਟੋ ਪੰਜ, ਜਿਹੜੀ ਕਿ ਆਲਮੋਸਟ ਸਾਰਿਆਂ ਨੇ ਖੇਡੀ ਆ, ਤੁਹਾਨੂੰ ਪਤਾ ਹੀ ਹੋਣਾਗਾ, ਬਟ ਸਟਿਲ ਮੈਂ ਕਿਹਾ ਇਸ ਲਿਸਟ 'ਚ ਇਨਕਲੂਡ ਕਰਦਾ। ਪਤਾ ਹੀ ਆ ਮੋਸਟਲੀ ਭਾਵੇਂ ਇੰਨੀ ਪੁਰਾਣੀ ਆ ਬਟ ਸਟਿਲ ਥੋੜ੍ਹੇ ਬਹੁਤੇ ਅਪਡੇਟਸ ਦਿੰਦੇ ਰਹਿੰਦੇ ਆ, ਜਿਵੇਂ ਕਿ ਹੁਣ ਉਹਨਾਂ ਨੇ ਇਨਹੈਂਸਡ ਐਡੀਸ਼ਨ ਲਾਂਚ ਕੀਤੀ ਆ। ਜੇ ਤੁਹਾਡੇ ਪੀਸੀ ਤੇ ਉਹ ਨਹੀਂ ਚੱਲਦੀ ਤਾਂ ਤੁਸੀਂ ਸਟਿਲ ਲੈਗੇਸੀ ਐਡੀਸ਼ਨ ਟਰਾਈ ਕਰ ਸਕਦੇ ਹੋ। ਤੇ ਦਸ ਅੱਸੀ ਪੀ ਤੇ ਪੁਰਾਣੇ ਗ੍ਰਾਫਿਕਸ ਕਾਰਡ ਤੇ ਬੜੇ ਆਰਾਮ ਨਾਲ ਚੱਲ ਜੂਗੀ, ਭਾਵੇਂ G T X ਦਸ ਪੰਜਾਹ ਹੋਵੇ ਜਾਂ R X ਪੰਜ ਸੌ ਅੱਸੀ ਹੋਵੇ। ਪਰ ਫਿਰ ਵੀ ਤੁਸੀਂ ਸੱਠ ਜਾਂ ਉਦੋਂ ਉੱਤੇ ਐਫ ਪੀ ਐਸ ਚਾਹੁੰਦੇ ਹੋ ਤਾਂ ਤੁਸੀਂ ਇਹਦੀ ਸ਼ੈਡੋਜ਼ ਵਗੈਰਾ ਉਹਨਾਂ ਨੂੰ ਲੋ ਕਰ ਸਕਦੇ ਹੋ ਤੇ ਟੈਕਸਚਰ ਆਪਦੇ ਗ੍ਰਾਫਿਕਸ ਕਾਰਡ ਦੀ ਮੈਮਰੀ ਦੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ। ਨੰਬਰ ਚਾਰ ਤੇ ਆਉਂਦੀ ਹੈ ਫਾਰ ਕਰਾਈ ਪੰਜ। ਫਾਰ ਕਰਾਈ ਪੰਜ ਆ ਜਿਹੜੀ ਸੀਰੀਜ਼ ਦੇ ਵਿੱਚ ਬਹੁਤ ਟਾਈਮ ਬਾਅਦ ਅਮਰੀਕਾ ਦੇ ਵਿੱਚ ਸੈੱਟ ਸੀਗੀ, ਤੇ ਉਹ ਇਹਦੀ ਭਾਵੇਂ ਸ਼ੂਟਿੰਗ ਹੋਵੇ ਜਾਂ ਸਟੋਰੀ ਹੋਵੇ, ਜਿਹੜੀ ਕਿ ਵਨ ਆਫ the best ਆ ਸੀਰੀਜ਼ ਦੇ ਵਿੱਚ, ਤੇ ਸਟਿਲ ਅੱਜ ਦੇ ਟਾਈਮ ਦੇ ਵਿੱਚ ਵੀ ਇਹ ਬਹੁਤ ਗੇਮਾਂ ਤੋਂ ਵਧੀਆ ਹੀ ਦਿਸਦੀ ਆ, ਜਿਹੜੀ ਤੁਸੀਂ ਆਪਣੇ ਲੋ ਐਂਡ ਪੀਸੀ ਤੇ ਚਲਾ ਸਕਦੇ ਹੋ। ਤੇ ਇਹਦੀ ਗ੍ਰਾਫਿਕ ਸੈਟਿੰਗਸ ਦੇ ਵਿੱਚ ਜਿਹੜੇ ਤੁਸੀਂ ਸ਼ੈਡੋਜ਼ ਤੇ ਐਨਵਾਇਰਮੈਂਟ ਡੀਟੇਲਸ ਆ ਉਹਨਾਂ ਨੂੰ ਲੋ ਕਰ ਸਕਦੇ ਹੋ, ਤੇ ਟੈਕਸਚਰਸ ਵੀ ਮੋਡਰੇਟ ਹੀ ਰੱਖਿਓ, ਮਤਲਬ ਮੀਡੀਅਮ ਟੂ ਹਾਈ ਦੇ ਵਿੱਚ ਵਿੱਚ ਹੀ ਰੱਖਿਓ, ਕਿਉਂਕਿ ਅਲਟਰਾ ਤੇ ਮੇਬੀ ਜਿਹੜੇ ਫੋਰ ਜੀ ਬੀ ਗ੍ਰਾਫਿਕਸ ਕਾਰਡ ਆ ਉਹਨਾਂ ਨੂੰ ਔਖਾ ਹੋਊਗਾ ਸੱਠ ਐਫ ਪੀ ਐਸ ਤੇ ਚਲਾਉਣਾ। ਨੈਕਸਟ ਆਉਂਦੀ ਆ ਹਜੇ ਤੱਕ ਦੀ one of the best looking game Forza Horizon five। ਮੈਨੂੰ ਨਹੀਂ ਲੱਗਦਾ ਰੇਸਿੰਗ ਗੇਮ ਦੇ ਵਿੱਚ ਇਦੋਂ ਕੋਈ ਵਧੀਆ ਲੁਕਿੰਗ ਗੇਮ ਹੈਗੀ ਆ ਜਾਂ ਓਵਰਆਲ ਗੇਮਿੰਗ ਦੇ ਵਿੱਚ, ਉਹ ਭਾਵੇਂ ਇਹਦੀ ਡਰਾਈਵਿੰਗ ਹੋਣ, ਕਾਰਸ ਹੋਣ ਜਾਂ ਪਹਾੜਾਂ ਹੋਵੇ ਜਾਂ ਅੱਡ ਅੱਡ ਜਿਹੜੇ ਵਿਜ਼ੂਅਲਸ ਆਉਂਦੇ ਆ, ਜਿਵੇਂ ਕਿ ਮੌਸਮ ਬਦਲਦੇ ਆ ਰੇਨ ਦੇ ਵਿੱਚ ਜਾਂ ਪੂਰੀ ਧੁੱਪ ਦੇ ਵਿੱਚ। ਬਹੁਤ ਜ਼ਿਆਦਾ ਇਹਦੇ ਵਿੱਚ ਸੀਨ ਆ ਜਿਹੜੇ ਕਿ ਬਿਲਕੁਲ ਹੀ ਰੀਅਲ ਲਾਈਫ ਲੱਗਦਾ ਹੈਗਾ ਜਦੋਂ ਤੁਸੀਂ ਖੇਡਦੇ ਹੋ। ਤੇ ਮੈਕਸੀਕੋ ਦੇ ਵਿੱਚ ਸੈੱਟ ਆ, ਤੁਹਾਨੂੰ ਅੱਡ ਅੱਡ ਬਾਇਓਮਸ ਮਿਲਣਗੇ, ਤੁਹਾਨੂੰ ਡੈਜ਼ਰਟ ਮਿਲੂਗਾ, ਇੱਕ ਘਣਾ ਜੰਗਲ ਮਿਲੂਗਾ ਤੇ ਸਿਟੀਜ਼ ਮਿਲਣਗੀਆਂ ਵਿੱਚ ਵਿੱਚ, ਤੇ ਬਹੁਤ ਹੀ ਵਾਈਬ੍ਰੈਂਟ ਤੇ ਬਹੁਤ ਹੀ ਸੋਹਣੀ ਲੁਕਿੰਗ ਗੇਮ ਆ ਤੇ ਆਸਾਨੀ ਨਾਲ ਤੁਸੀਂ ਲੋ ਐਂਡ ਪੀਸੀਸ ਤੇ ਚਲਾ ਸਕਦੇ ਹੋ। ਮੈਂ ਬੜੀ ਆਸਾਨੀ ਨਾਲ ਪਚਵੰਜਾ ਸੌ ਐਕਸ ਟੀ ਤੇ ਸੱਠ ਪਲੱਸ ਐਫ ਪੀ ਐਸ ਲੈ ਲੈਂਦਾ ਸੀਗਾ ਹਾਈ ਸੈਟਿੰਗਸ ਤੇ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਇਸ ਗੇਮ ਨੂੰ ਚਲਾਉਣ ਲਈ ਤਾਂ ਜਿਹੜੇ ਸ਼ੈਡੋਜ਼ ਆ ਤੇ ਐਸ ਐਸ ਆਰ ਆ, ਉਹਨਾਂ ਨੂੰ ਡ੍ਰੌਪ ਕਰ ਦਿਓ ਤੇ ਇਹਦੇ ਵਿੱਚ ਤੁਸੀਂ ਐਫ ਐਸ ਆਰ ਯੂਜ਼ ਕਰ ਸਕਦੇ ਹੋ। ਉਹ ਆਪਣੀ ਪਰਫਾਰਮੈਂਸ ਦੇ ਹਿਸਾਬ ਨਾਲ ਯੂਜ਼ ਕਰ ਲਿਓ, ਤੁਸੀਂ ਕੁਆਲਿਟੀ ਚਾਹੁੰਦੇ ਹੋ ਜਾਂ ਪਰਫਾਰਮੈਂਸ। ਨੰਬਰ ਦੋ ਤੇ ਆਉਂਦੀ ਹੈ ਬੈਟਲਫੀਲਡ ਵਨ। ਬੈਟਲਫੀਲਡ ਵਨ ਆ ਜਿਹੜੀ, ਹਾਲਾਂਕਿ ਬਹੁਤ ਪੁਰਾਣੀ ਗੇਮ ਆ ਇਹ ਵੀ, ਦੋ ਹਜ਼ਾਰ ਪੰਦਰਾਂ ਸੋਲਾਂ I guess, ਹਾਂ, ਦੋ ਹਜ਼ਾਰ ਸੋਲਾਂ ਚ ਆਈ ਸੀ ਮੇਬੀ, ਬਟ ਜੇ ਤੁਸੀਂ ਵਿਜ਼ੂਅਲਸ ਦੇਖੋ ਤਾਂ ਬਹੁਤ ਹੀ ਸੋਹਣੀ ਗੇਮ ਆ ਅੱਜ ਦੇ ਟਾਈਮ 'ਚ। ਇਹ ਪਹਿਲਾ ਜਿਹੜਾ ਵਿਸ਼ਵ ਯੁੱਧ ਸੀ ਉਹਦੇ ਤੇ ਸਥਿਤ, ਸੋ ਤੁਹਾਨੂੰ ਕਿਰਪਾਨਾਂ, ਘੋੜਿਆਂ, ਇਹੋ ਜਿਹੀਆਂ ਚੀਜ਼ਾਂ ਮਤਲਬ ਵਰਤ ਸਕਦੇ ਹੋ ਤੁਸੀਂ ਯੁੱਧ ਦੇ ਦੌਰਾਨ। ਬਹੁਤ ਹੀ ਸੋਹਣੀ ਇਹਦੀ ਕੈਂਪੇਨ ਆ, ਬਹੁਤ ਹੀ ਸੋਹਣੇ ਇਹਦੇ ਵਿਜ਼ੂਅਲਸ ਆ ਤੇ ਬੈਟਲਫੀਲਡ ਮਸ਼ਹੂਰ ਆ ਡਿਸਟਰਕਸ਼ਨ ਲਈ। ਜਦੋਂ ਵੀ ਤੁਸੀਂ ਟੈਂਕ ਵਗੈਰਾ ਵਰਤੋਗੇ, ਤੁਸੀਂ ਬੜੇ ਆਰਾਮ ਨਾਲ ਬਿਲਡਿੰਗਾਂ ਦੇ ਵਿੱਚ ਦੀ ਲੰਘ ਸਕਦੇ ਹੋ, ਬਿਲਡਿੰਗਾਂ ਢਾਹ ਸਕਦੇ ਹੋ। ਸੋ ਬੈਸਟ ਚੀਜ਼ ਆ ਇਹ ਜੇ ਤੁਸੀਂ ਫਸਟ ਪਰਸਨ ਸ਼ੂਟਰ ਖੇਡਣਾ ਚਾਹੁੰਦੇ ਹੋ, ਜਿਹੜੀ ਵਰਲਡ ਵਾਰ ਵਨ 'ਚ ਬਣੀ ਆ। ਤੁਹਾਡੇ ਦਸ ਪੰਜਾਹ ਜਾਂ ਆਰ ਐਕਸ ਪੰਜ ਸੌ ਅੱਸੀ ਤੇ ਬੜੇ ਆਰਾਮ ਨਾਲ ਚੱਲ ਜੂਗੀ। ਜੇ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਰੈਜ਼ੋਲੂਸ਼ਨ ਸਕੇਲ ਯੂਜ਼ ਕਰ ਸਕਦੇ ਹੋ ਪਚਾਸੀ ਟੂ ਸੌ ਦੇ ਵਿੱਚ ਵਿੱਚ। ਤੇ ਨੰਬਰ ਇੱਕ ਤੇ ਆਉਂਦੀ ਆ ਰੈੱਡ ਡੈਡ ਰਿਡੈਂਪਸ਼ਨ ਟੂ। ਇਸ ਗੇਮ ਦੀ ਤਾਂ ਜਿੰਨੀ ਤਾਰੀਫ ਕਰੀ ਜਾਵੇ ਘੱਟ ਹੀ ਆ, ਭਾਵੇਂ ਵਿਜ਼ੂਅਲਸ ਹੋਣ ਜਾਂ ਲਾਈਟਿੰਗ ਹੋਵੇ ਜਾਂ ਫਿਜ਼ਿਕਸ ਹੋਵੇ ਜਾਂ ਸਟੋਰੀ ਹੋਵੇ, ਹਰ ਇੱਕ ਚੀਜ਼ ਤੇ ਰੌਕਸਟਾਰ ਗੇਮਸ ਨੇ ਇੰਨਾ ਕੁ ਧਿਆਨ ਦਿੱਤਾ ਕਿ ਅੱਜ ਤੱਕ ਵੀ ਬਹੁਤ ਸਾਰੀਆਂ ਗੇਮਸ ਨੂੰ ਇਹਦੇ ਨਾਲ ਕੰਪੇਅਰ ਕੀਤਾ ਜਾਂਦਾ ਤੇ ਬਹੁਤ ਸਾਰੀਆਂ ਗੇਮਸ ਤੋਂ ਹਜੇ ਵੀ ਵਧੀਆ ਹੈਗੀ ਹਰ ਇੱਕ ਡਿਪਾਰਟਮੈਂਟ ਦੇ ਵਿੱਚ। ਜੇ ਤੁਸੀਂ one of the best story ਖੇਡਣਾ ਚਾਹੁੰਦੇ ਹੋ ਵੀਡੀਓ ਗੇਮ ਦੇ ਵਿੱਚ ਤੇ one of the best physics system ਆ ਜਿਹੜਾ ਯੂਜ਼ ਕੀਤਾ ਗਿਆ, still one of the best looking game ਆ, ਤਾਂ ਰੈੱਡ ਡੈਡ ਰਿਡੈਂਪਸ਼ਨ ਟੂ ਹੀ ਆ। ਤੇ ਮੈਂ ਇਹਨੂੰ ਆਪਣੇ ਪਚਵੰਜਾ ਸੌ ਐਕਸ ਟੀ ਤੇ ਬੜੇ ਆਰਾਮ ਨਾਲ ਪੰਤਾਲੀ ਟੂ ਸੱਠ ਐਫ ਪੀ ਦੇ ਵਿੱਚ ਵਿੱਚ ਖੇਡਦਾ ਰਹਾਂਗਾ ਤੇ ਸਾਰੀ ਗੇਮ ਕੰਪਲੀਟ ਕਰੀ ਆ ਉਸ ਤੇ। ਗ੍ਰਾਫਿਕ ਸੈਟਿੰਗਸ ਦੇ ਵਿੱਚ ਤੁਸੀਂ ਬੈਲੈਂਸ ਜਾਂ ਮੀਡੀਅਮ ਪ੍ਰੀਸੈਟ ਯੂਜ਼ ਕਰ ਸਕਦੇ ਹੋ, ਸ਼ੈਡੋਜ਼ ਨੂੰ ਲੋ ਰੱਖ ਸਕਦੇ ਹੋ ਤੇ ਐਫ ਐਸ ਆਰ ਔਨ ਕਰ ਸਕਦੇ ਹੋ। ਜੇ ਸਟਿਲ ਤੁਸੀਂ ਡ੍ਰੌਪ ਮਹਿਸੂਸ ਕਰ ਰਹੇ ਹੋ ਤਾਂ ਕੈਪ ਕਰ ਦਿਓ ਆਪਣੇ ਐਫ ਪੀ ਐਸ ਆ ਜਿਹੜੇ ਪੰਤਾਲੀ ਟੂ ਸੱਠ ਤੇ, ਡਿਪੈਂਡਿੰਗ ਔਨ your hardware. ਤੇ ਇਹ ਸੀ ਅੱਜ ਦੀ ਲਿਸਟ ਮੇਰੇ ਹਿਸਾਬ ਨਾਲ ਜਿਹੜੀਆਂ ਬੈਸਟ ਲੁਕਿੰਗ ਗੇਮਸ ਆ ਜੋ ਤੁਸੀਂ ਆਪਣੇ ਲੋ ਐਂਡ ਜਾਂ ਐਂਟਰੀ ਲੈਵਲ ਪੀਸੀ ਤੇ ਖੇਡ ਸਕਦੇ ਹੋ। ਇਹ ਸਾਰੀਆਂ ਗੇਮਸ ਮੈਂ ਟੈਸਟ ਕੀਤੀਆਂ ਹੋਈਆਂ ਮੇਰੇ R X ਪਚਵੰਜਾ ਸੌ X T four G B graphics card ਤੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਜੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜਾਂ ਕੋਈ ਹੋਰ ਵੀਡੀਓ ਗੇਮ ਐਡ ਕਰਨਾ ਚਾਹੁੰਦੇ ਹੋ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।